himachal ਦੀ ਕਰੂਰ ਪ੍ਰਥਾ, ਪਾਣੀ ਵੱਟੇ ਔਰਤਾਂ ਦੀ ਬਲੀ, ਪਾਣੀ ਬਦਲੇ ਜਿਉਂਦੀ ਨੂੰਹ ਨੂੰ ਇੱਟਾਂ 'ਚ ਚਿਣਵਾਇਆ, ਖੂਨ ਬਦਲੇ ਘਰ ਘਰ ਜਾਂਦਾ ਪਾਣੀ।
ਇਹ ਜੇਠੀ ਬਹੂ ਦੀ ਬਲੀ ਦੇ ਤਾਂ ਪਾਣੀ ਨਿਕਲਣਾ।
ਜੀਂਦਿਆਂ ਨੂੰ ਇੱਟਾਂ ਚਣਾਤਾ ਜੀ?
ਹਾਂ, ਜਿਉਂਦਿਆਂ ਜੀ।
ਮਤਲਬ ਇੱਕ ਤਰ੍ਹਾਂ ਇੱਟਾਂ ਦੇ ਵਿੱਚ ਚਣਾਈ ਕਰਾਤੀ ਜੀ।
ਇੱਟਾਂ ਦੇ ਵਿੱਚ।
ते ऊपर लगे चढ़ने, छाती कोल आए मेरे बच्चे दूध पीना, इस करके और इसके ऊपर चले, फिर इसकी बलि दे दी।
ਤਾਂ ਪਾਣੀ ਨਿਕਲਿਆ ਇੱਥੇ।
ਤਾਂ ਮਤਲਬ ਦਿਲ ਨੂੰ ਹਿਲਾਉਣ ਵਾਲੀ ਦੁਰਘਟਨਾ ਸੀਗੀ ਨਾ ਜੀ।
बहुत ज़्यादा सुनने योग्य है।
ਤੁਸੀਂ ਦੇਖ ਲਓ, ਜਿਹੜਾ ਵੀ ਇਸ ਦੁਰਘਟਨਾ ਬਾਰੇ ਦੱਸਦਾ ਆ ਤਾਂ ਉਹਦੇ ਅੱਖਾਂ 'ਚ ਅੰਝੂ ਆ ਜਾਂਦੇ। ਦੇਖ ਲਓ, ਉਸ ਜਗ੍ਹਾ ਤੋਂ ਪੂਰੇ ਇਲਾਕੇ ਨੂੰ ਪਾਣੀ ਆਉਂਦਾ ਜੀ ਅੱਜ।
ਪੂਰੇ ਇਲਾਕੇ ਨੂੰ ਜੀ।
अब सारी दुनिया पी रही है।
ਪਾਣੀ ਬਿਲਕੁਲ ਨੀਲਾ, ਇਸ ਟਾਈਮ ਵੀ ਇਤਨਾ ਗਹਿਰਾ ਪਾਣੀ ਹੈ ਉਹ ਭਈ।
इतना हाँ, विश्वास है एक अपना।
ਸ਼ਰਧਾ ਤੁਹਾਡੀ, ਵਿਸ਼ਵਾਸ ਹੈ ਜੀ।
हाँ जी।
ਹਾਂਜੀ ਹਾਂਜੀ, YouTube ਤੇ ਆਇਆ। ਹਾਂਜੀ, Facebook P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ himachal ਦੇ ਬਿਲਾਸਪੁਰ ਦੇ ਫੇਰ ਜੰਗਲਾਂ ਵਿੱਚ ਲੈ ਕੇ ਆਏ ਹਾਂ, ਜਿੱਥੇ ਦੁਖਦਾਈ ਕਰੂਰ ਪਰੰਪਰਾ ਚੱਲਦੀ ਸੀ। ਇੱਥੇ ਦੇ ਰਾਜੇ ਨੇ ਪਾਣੀ ਬਦਲੇ ਆਪਣੀ ਨੂੰਹ ਦਾ ਬਲੀਦਾਨ ਦਿੱਤਾ ਸੀ। ਕਹਿੰਦੇ ਜੀਂਦੀ ਨੂੰਹ ਨੂੰ ਇੱਟਾਂ ਦੇ ਵਿੱਚ ਚਣਵਾਇਆ ਸੀਗਾ, ਬਾਅਦ ਵਿੱਚ ਇਸ ਜਗ੍ਹਾ ਤੋਂ ਪਾਣੀ ਨਿਕਲਿਆ ਸੀਗਾ, ਜਿਹਨੂੰ ਰੁਕਮਣੀ ਕੁੰਡ ਦੇ ਨਾਂ ਨਾਲ ਜਾਣਿਆ ਜਾਂਦਾ ਆ। ਬਹੁਤ ਲੋਕ ਦੂਰੋਂ ਦੂਰੋਂ ਇਹ ਰੁਕਮਣੀ ਕੁੰਡ ਦੇਖਣ ਆਉਂਦੇ ਆ। ਰਾਜੇ ਦੇ ਨੂੰਹ ਦੇ ਜਿਹੜੇ ਕੇਸ ਸੀ, ਕਹਿੰਦੇ ਉਹ ਜੰਗਲ ਦੇ ਵਿੱਚ ਤਬਦੀਲ ਹੋ ਗਏ ਸੀਗੇ। ਜਦੋਂ ਸਾਨੂੰ ਇਸ ਜਗ੍ਹਾ ਬਾਰੇ ਪਤਾ ਚੱਲਿਆ ਤਾਂ ਸਾਡਾ ਦਿਲ ਕੀਤਾ ਕਿ ਤੁਹਾਨੂੰ ਇਹ ਜਗ੍ਹਾ ਦਿਖਾਈ ਜਾਵੇ। ਇਸ ਵੇਲੇ ਤੁਸੀਂ ਦੇਖ ਸਕਦੇ ਆ ਅਸੀਂ ਕਿੰਨੇ ਸੰਘਣੇ ਜੰਗਲ ਦੇ ਵਿੱਚ ਖੜੇ ਆ, ਕਿਉਂਕਿ ਇਹ ਜਗ੍ਹਾ ਜਿਹੜੀ ਆ ਬਿਲਾਸਪੁਰ ਤੋਂ ਵੀਹ ਕਿਲੋਮੀਟਰ ਦੂਰ ਜੰਗਲ ਦੇ ਵਿੱਚ ਆ। ਅਸੀਂ ਮੋਟਰਸਾਈਕਲ ਆਪਣਾ ਸੜਕ ਤੇ ਲਾਤਾ ਸੀ ਤੇ ਅਸੀਂ ਸੋਚਿਆ ਕਿ ਤੁਹਾਨੂੰ ਇੱਥੇ ਆਲਾ ਦੁਆਲਾ ਦਿਖਾ ਦਈਏ ਤੇ ਇੰਟਰੋ ਕਰ ਲਈਏ। ਬਹੁਤ ਸ਼ਾਂਤ ਮਾਹੌਲ ਆ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਇੱਥੇ ਮਿਲ ਰਹੀਆਂ। ਅੱਗੇ ਅੱਗੇ ਤੁਸੀਂ ਖੁਦ ਸੋਚ ਸਕਦੇ ਆ ਕਿ ਕਿੰਨਾ ਵਧੀਆ ਰਸਤੇ ਦਾ ਨਜ਼ਾਰਾ ਹੋਊਗਾ। ਤੇ ਹੁਣ ਵੱਧਦੇ ਆ ਆਪਣੀ ਮੰਜ਼ਿਲ ਵੱਲ, ਹਰ ਵਾਰ ਦੀ ਤਰ੍ਹਾਂ ਸੋਹਣੇ ਸੋਹਣੇ ਨਜ਼ਾਰੇ ਦਿਖਾਲਦੇ ਜਾਵਾਂਗੇ। ਵਾਹ ਬਈ ਵਾਹ, ਕਿੰਨੇ ਉੱਚੇ ਉੱਚੇ ਦਰਖਤ ਆ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ, ਜੇ ਤੁਸੀਂ ਇਸ ਜਗ੍ਹਾ ਨੂੰ ਦੇਖਣ ਆਓਗੇ ਤਾਂ ਤੁਹਾਨੂੰ ਕਿੰਨਾ ਵਧੀਆ ਮਾਹੌਲ ਲੱਗੂਗਾ। ਸਿੰਗਲ ਰਸਤਾ ਆ, ਵਧੀਆ ਸੜਕ ਬਣੀ ਹੋਈ ਆ।
ਸਿਰਫ ਸਾਡੇ Punjab ਤੋਂ ਸੱਠ ਪੈਂਹਠ ਕਿਲੋਮੀਟਰ ਦੂਰ ਇੰਨੀਆਂ ਸੋਹਣੀਆਂ ਜਗ੍ਹਾ ਆ ਜਿਨ੍ਹਾਂ ਬਾਰੇ ਸਿਰਫ ਦੋ ਤਿੰਨ ਪਰਸੈਂਟ ਲੋਕਾਂ ਨੂੰ ਪਤਾ ਹੋਊਗਾ। ਉੱਚੀਆਂ ਉੱਚੀਆਂ ਪਹਾੜੀਆਂ ਤੇ ਇੱਕ ਪਾਸੇ ਡੂੰਘੀ ਖਾਈ, ਮੋਰਾਂ ਦੀਆਂ ਆਵਾਜ਼ਾਂ ਆ ਰਹੀਆਂ ਆ। ਬਹੁਤ ਤਿੱਖੇ ਤਿੱਖੇ ਮੋੜ ਆ ਰਹੇ ਆ। ਤੇ ਮੇਰੀ ਸਾਰੇ ਭਰਾ ਭੈਣਾਂ ਨੂੰ ਬੇਨਤੀ ਆ ਕਿ ਇੱਧਰ ਗੱਡੀ ਲੈ ਕੇ ਉਹੀ ਆਵੇ ਜਿਹੜਾ ਪਹਾੜੀ ਏਰੀਏ ਦੇ ਵਿੱਚ ਚਲਾਉਣ ਦੇ ਵਿੱਚ ਐਕਸਪਰਟ ਹੋਵੇ। ਬਾਕੀ ਇੱਥੇ ਆ ਕੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਬਹੁਤ ਵਧੀਆ ਲੱਗਣ ਵਾਲਾ ਆ, ਕਿਉਂਕਿ ਤੁਸੀਂ ਇੱਕ ਖੂਬਸੂਰਤ nature ਵਿੱਚੋਂ ਲੰਘ ਕੇ ਉਸ ਜਗ੍ਹਾ ਤੱਕ ਪਹੁੰਚਣਾ ਆ। ਰਸਤੇ ਵਿੱਚ ਪਿੰਡ ਆ ਰਹੇ ਆ। ਤੁਸੀਂ ਇਸ ਬੋਰਡ ਵੱਲ ਨਜ਼ਰ ਮਾਰੋ ਜਿਹੜਾ ਕਿੰਨਾ ਫੈਲਿਆ ਹੋਇਆ ਤੇ ਪੁਰਾਣਾ ਆ। ਅਸੀਂ ਦੇਖਿਆ himachal ਦੇ ਵਿੱਚ ਕੋਈ ਵੀ ਦਰਖਤ ਆ ਉਹਨੂੰ ਸਿੱਧੇ ਕਿਤੇ ਵੱਢਿਆ ਨਹੀਂ ਜਾਂਦਾ। ਲੋਕਾਂ ਦੇ ਦਰਖਤਾਂ ਦੇ ਵਿੱਚ ਹੀ ਘਰ ਆ, ਜਿਹਦੇ ਕਰਕੇ ਟੈਂਪਰੇਚਰ ਦਾ ਇੰਨਾ ਫਰਕ ਆ। ਸਾਨੂੰ ਰਸਤੇ ਦੇ ਵਿੱਚ ਭਰਾ ਮਿਲਿਆ, ਇਹਨਾਂ ਤੋਂ ਪੁੱਛਦੇ ਆ। ਨਮਸਤੇ ਭਾਜੀ।
ਨਮਸਤੇ।
ਭਾਜੀ, ਸਾਡੇ ਦਰਸ਼ਕਾਂ ਨੂੰ ਰੁਕਮਣੀ ਕੁੰਡ ਬਾਰੇ ਦੱਸੋ।
ਅੱਛਾ ਜੀ, ਤੇ ਰੁਕਮਣੀ ਕੁੰਡ ਹੈ ਜੀ ਸਦੀਆਂ ਪੁਰਾਣੀ ਗੱਲ ਹੀ।
ਠੀਕ ਹੈ ਜੀ।
ਉਸ ਟਾਈਮ ਪਾਣੀ ਨਹੀਂ ਹੁੰਦਾ ਮਤਲਬ ਆਪਣੇ ਬਿਲਾਸਪੁਰ 'ਚ।
ਠੀਕ ਹੈ ਜੀ।
ਹਾਂਜੀ। ਫਿਰ ਰਾਜੇ ਨੂੰ ਮਤਲਬ ਦਿੱਤਾ ਉਹਨੇ, ਮਤਲਬ ਕਿਨੇ ਪੰਡਤ ਨੇ ਦੱਸਿਆ ਵੀ ਇੱਥੇ ਤੂੰ ਆਪਣੇ ਜੇਠੇ ਪੁੱਤਾਂ ਦੀ ਜੇਠੀ ਬਹੂ ਦੀ ਬਲੀ ਦੇ ਤਾਂ ਪਾਣੀ ਨਿਕਲਣਾ। ਫਿਰ ਉਹਨੇ ਜੇਠੀ ਬਹੂ ਵਾਲੀ ਮਤਲਬ ਬੋਲੇ ਵੀ ਉਹਦੀ ਬਲੀ ਦਿੰਦਾ ਵਾ। ਉਹ ਹੀ ਆਪਣੇ ਮੈਕੇ।
ਠੀਕ ਹੈ।
ਫਿਰ ਮੈਕੇ ਤੇ ਬੁਲਵਾਈ ਉਹਨੇ ਵੀ ਘਰ ਆ ਤੂੰ, ਘਰ ਆ ਕੇ ਬਈ ਆਪਣਾ ਜੱਗ ਰਚਾਇਆ ਅਸੀਂ ਹੈ। ਅੱਛਾ, ਉਹ ਆ ਗਈ ਵਿਚਾਰੀ। ਫਿਰ ਘਰੇ ਆਇਆ, ਉਸ ਟਾਈਮ ਪੁਰਾਣੇ ਮਕਾਨ ਹੁੰਦੇ ਥੇ, ਸਫੇਦੇ ਵਗੈਰਾ ਕੁਛ ਨਹੀਂ।
ਫਿਰ ਉਹ ਬੋਲਿਆ ਵੀ ਤੁਸੀਂ ਇੱਥੇ ਜੱਗ ਕਰਨਾ ਤਾਂ ਇੱਥੇ ਹੈ ਕਿ ਆਵੇ ਕੁਛ ਵੀ ਨਹੀਂ ਆ ਤਿਆਰੀ ਤੂਰੀ। ਫਿਰ ਇਹਨੂੰ ਬੋਲਿਆ ਨਹੀਂ ਵੀ ਪਰੇ ਆ ਉੱਥੇ ਕਰਨਾ। ਤਾਂ ਉੱਥੇ ਜਨਤਾ ਇਕੱਠੀ ਹੋਈ ਸੀ ਸਾਰੀ, ਤਾਂ ਤਿਆਰੀ ਕੀਤੀ ਸੀ ਪੂਰੀ, ਮਿਸਤਰੀ ਆਏ। ਫਿਰ ਉਹ ਇੱਕ ਬੱਚਾ ਉਹਦੇ ਨਾਲ, ਲੜਕਾ ਉਸਦਾ ਛੋਟਾ
ਅੱਛਾ ਜੀ, ਮਤਲਬ ਰਾਜੇ ਦੀ ਨੂੰਹ ਦਾ ਲੜਕਾ ਵੀ ਸੀਗਾ?
ਰਾਜੇ ਨੂੰ, ਹਾਂ ਲੜਕਾ।
ਹਾਂ, ਠੀਕ ਹੈ ਜੀ।
ਫਿਰ ਹੀ ਉਹ ਲੈ ਗਏ ਜੀ ਉੱਥੇ, ਚਾਰ ਘਰ ਲਿਆਂਦੇ, ਡੋਲੀ 'ਚ ਬਿਠਾ ਕੇ ਲੈ ਗਏ ਉਹ। ਫਿਰ ਜੀ ਉੱਥੇ ਮਿਸਤਰੀ ਇਕੱਠੇ ਹੋਏ ਥੇ, ਫਿਰ ਉਹਨਾਂ ਨੇ ਮਤਲਬ ਖੜੀ ਕੀਤੀ। ਫਿਰ ਉਹ ਲੱਗੇ ਮਤਲਬ ਗੁਲਾਈ 'ਚ, ਮਤਲਬ ਜਿੱਦਾਂ ਕੂਆਂ ਬਣਾਉਂਦੇ ਉੱਦਾਂ ਚਣਾਈ ਕਰਨੀ ਉਹਨੂੰ
ਮਤਲਬ ਇੱਕ ਤਰ੍ਹਾਂ ਇੱਟਾਂ ਦੇ ਵਿੱਚ ਚਣਾਈ ਕਰਾਤੀ ਜੀ।
ਇੱਟਾਂ ਦੇ ਵਿੱਚ। ਫਿਰ ਬੋਲਦੇ ਰਹੇ ਉਹ ਕਈ ਕੁਛ ਮਤਲਬ। ਫਿਰ ਵੀ ਮੇਰੀਆਂ ਬਾਹੀਂ ਜੋ ਨੰਗੀਆਂ ਰੱਖੋ, ਮੇਰੇ ਵੀਰ ਆਉਂਗੇ ਤਾਂ ਮਿਲ ਗਏ, ਉਹ ਨੰਗੇ ਰੱਖੋ, ਮੇਰਾ ਬੱਚਾ ਆਊਗਾ ਦੁੱਧ ਪੀਂਗਾ।
ਅੱਛਾ ਜੀ,
ਹਾਂਜੀ, ਉਹ ਸਾਰਾ ਕੁਛ ਹੀ ਉਹ ਕਰਨੇ। ਫਿਰ ਉਹ ਤੋਂ ਬਾਅਦ ਉਹ ਸਤੀ ਹੋ ਗਈ।
ਸਤੀ ਹੋ ਗਈ।
ਹੂੰ। ਫਿਰ ਕੁੰਡ ਦੇ ਵਿੱਚ ਫਿਰ ਉਹਦੇ ਬਾਅਦ ਜਿਹੜਾ ਜੋ ਉਹਦਾ ਸਿਰ ਥਾ, ਉਹਦੇ ਮਤਲਬ ਅਸੀਂ ਘਾਹ ਉਹ ਬਗੜ ਜਿਹੀ ਬੋਲਦੇ ਉਹਨੂੰ, ਮਤਲਬ ਉਹ ਹੋਇਆ ਮਤਲਬ ਉੱਥੇ।
ਉਸ ਤੋਂ ਬਾਅਦ ਫਿਰ ਕੁੰਡ ਦੇ ਵਿੱਚੋਂ ਪਾਣੀ ਨਿਕਲ। ਅੱਛਾ ਜੀ, ਹਾਂਜੀ।
ਫਿਰ ਨਿਕਲੀਆਂ ਉਹਦੀਆਂ, ਪਹਿਲੇ ਨਿਕਲੀਆਂ ਦੁੱਧ ਦੀਆਂ ਧਾਰਾਂ ਬੱਤੀ, ਫਿਰ ਖੂਨ ਦੀਆਂ, ਫਿਰ ਨਿਕਲਿਆ ਪਾਣੀ।
ਅੱਛਾ ਜੀ,
ਇਸ ਟਾਈਮ ਪੂਰੇ ਮਤਲਬ ਇਸ ਇਲਾਕੇ 'ਚੋਂ ਪਾਣੀ ਉਸਰਾ ਹੀ ਮਤਲਬ ਹੁੰਦਾ ਯੂਜ
ਮਤਲਬ ਉਸ ਜਗ੍ਹਾ ਤੋਂ ਪੂਰੇ ਇਲਾਕੇ ਨੂੰ ਪਾਣੀ ਆਉਂਦਾ ਜੀ ਅੱਜ।
ਪੂਰੇ ਇਲਾਕੇ ਨੂੰ ਜੀ।
ਦੇਖ ਲਓ ਤੁਸੀਂ ਕਿੰਨਾ ਤਕੜਾ ਬਲੀਦਾਨ ਦੇ ਦਿੱਤਾ ਜੀ ਇਹ।
ਹਾਂਜੀ ਹਾਂਜੀ।
ਹੋਰ ਵੀ ਕੁਛ ਨਹਾਉਣ ਦੇ ਨਾਲ ਜੀ ਉੱਥੇ ਫਾਇਦਾ ਹੁੰਦਾ ਆ?
ਨਹਾਉਣਾ ਵਿਸਾਖੀ ਨੂੰ ਮਤਲਬ ਬਹੁਤ ਨਹਾਉਣ ਕਰਦੇ ਲੋਕ।
ਅੱਛਾ ਜੀ, ਕੀ ਫਾਇਦੇ ਹੁੰਦੇ ਜੀ ਨਹਾਉਣ ਨਾਲ ਉੱਥੇ?
ਹਾਂਜੀ, ਫਾਇਦੇ ਇਹ ਹੁੰਦੇ ਮਤਲਬ ਕਈਆਂ ਤੋਂ ਖਾਰਸ ਵਗੈਰਾ ਹੁੰਦੀ ਉਹਨਾਂ ਮਤਲਬ ਉੱਥੋਂ ਠੀਕ ਹੋ ਜਾਂਦੇ, ਮਤਲਬ ਚਮੜੀ ਦੇ ਰੋਗ।
ਚਮੜੀ ਦੇ ਰੋਗ ਠੀਕ ਹੋ ਜਾਂਦੇ, ਠੀਕ ਹੋ ਜਾਂਦੇ ਆ ਜੀ।
ਹਾਂਜੀ, ਆ ਪਾਣੀ ਬਿਲਕੁਲ ਨੀਲਾ ਇਸ ਟਾਈਮ ਵੀ ਇਤਨਾ ਗਹਿਰਾ ਪਾਣੀ ਆ ਉਹ ਭਈ ਦੇਖੋ ਤੁਸੀਂ ਦੇਖੇ ਜਾ ਕੇ ਵੀ ਨਹੀਂ।
ਬੰਦਾ ਕਹਿੰਦਾ ਦੇਖਦਾ ਹੀ ਰਹਿ ਜਾਂਦਾ ਜੀ, ਹੈ ਨਾ?
ਹਾਂਜੀ, ਹਾਂ ਮੁੰਡੇ ਜਾਂਦੇ ਨਹਾਉਣ ਨੂਣ ਵੀ, ਪਤਾ ਨਹੀਂ ਕਿੰਨੀਆਂ ਕੁ ਮੋਟਰਾਂ ਲਾਈਆਂ ਪਾਣੀ ਨੂੰ, ਤਾਂ ਵੀ ਪਾਣੀ ਖਤਮ ਨਹੀਂ ਹੁੰਦਾ ਉਹ। ਹਾਂਜੀ ਹਾਂ, ਬਿਲਾਸਪੁਰ ਤੇ ਡੈਮ ਤੇ ਵਾਰਲੇ ਵਾਰਲੇ ਸਾਈਡ ਜਿੱਦਾਂ ਫੋਰ ਲਾਈਨ ਰਿਸ਼ੀਕੇਸ਼ ਵਗੈਰਾ ਉਧਰ ਨੂੰ ਸਾਰਾ ਪਾਣੀ ਜਾਂਦਾ ਉਹਦਾ।
ਪੂਰੇ himachal ਨੂੰ ਹੀ ਜਾਂਦਾ ਹੋਣਾ ਫਿਰ ਤਾਂ। ਦੇਖ ਲਓ ਤੁਸੀਂ, ਹੈ ਨਾ ਜੀ।
ਹਾਂਜੀ।
ਠੀਕ ਹੈ। ਤੇ ਕਹਿੰਦੇ ਜੀ ਜਿਹੜੇ ਕੇਸ ਸੀਗੇ, ਉਹਨਾਂ ਦੇ ਵਾਲ ਸੀਗੇ, ਉਹ ਇੱਕ ਤਰ੍ਹਾਂ ਜੰਗਲ ਵਿੱਚ ਹੀ ਤਬਦੀਲ ਹੋ ਗਏ ਨਾ ਜੀ, ਜਿਹੜਾ ਤੁਸੀਂ ਵੀ ਦੱਸਦੇ ਪਏ ਆ ਨਾ ਜੀ ਉਹ ਘਾਹ।
ਹੂੰ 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 ਹਾਂਜੀ, ਔਰ ਬੇਬਰਾਨ ਪੱਥਰਾਂ ਵਿੱਚ ਆਓ, ਮਤਲਬ ਕੋਈ ਉਹ ਨਹੀਂ ਹੈ ਪਲੈਨ, ਮਤਲਬ ਪਹਾੜੀ ਪਹਾੜ ਸਾਈਡ ਜੋ।
ਅੱਛਾ ਜੀ, ਅੱਛਾ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਡਿਟੇਲ ਚ ਦੱਸਣ ਵਾਸਤੇ ਜੀ।
ਧੰਨਵਾਦ, ਠੀਕ ਹੈ ਜੀ।
ਅੱਗੇ ਅੱਗੇ ਤਾਂ ਸਵਰਗ ਵਰਗਾ ਹੀ ਨਜ਼ਾਰਾ ਆ ਰਿਹਾ। ਦਿਲ ਕਰਦਾ ਇਹਨਾਂ ਪਹਾੜੀਆਂ ਦੇ ਉੱਪਰ ਕੁਝ ਸਮਾਂ ਬੈਠੀਏ। ਮੋਟਰਸਾਈਕਲ ਵੀ ਪੂਰਾ ਐਨ ਜ਼ੋਰ ਖਾਂਦਾ ਪਿਆ। ਕਿੰਨੇ ਸੋਹਣੇ ਮਾਹੌਲ ਦੇ ਵਿੱਚ ਇੱਥੇ ਦੇ ਲੋਕ ਰਹਿੰਦੇ ਆ।
ਬਾਪੂ ਉਹਨਾਂ ਤੋਂ ਵੀ ਪੁੱਛਦੇ ਹਾਂ ਕੁਛ। ਨਮਸਤੇ ਜੀ, ਅਸੀਂ ਜਾ ਰਹੇ ਹਾਂ ਜੀ ਰੁਕਮਣੀ ਕੁੰਡ।
यहाँ से ब्याही गई थी इस गांव में से यहाँ।
ਅੱਛਾ, ਸਾਹਮਣੇ ਪਿੰਡ ਆ ਜਿੱਥੋਂ ਵਿਆਹੀ ਗਈ ਸੀਗੀ।
हाँ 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 हाँ, त्रेड़ से।
ਠੀਕ ਆ, ਠੀਕ ਆ ਜੀ,
और गांव रोपा कल्लर में ब्याही थी बारे इधर रोकने रोपा में।
ਠੀਕ ਹੈ, ਠੀਕ ਹੈ ਜੀ।
और इसको ये मेरी वीडियो बन रही है।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
अच्छा अच्छा। और इसके सास सਹੁਰੇ थे ना जी, वो घर में थे, ये मापियां दे गई थी पार।
ਹਾਂਜੀ, ਠੀਕ ਹੈ ਜੀ।
हाँ जी। फिर इनो ये सਹੁਰੇ नो इस लड़की के ससुर ससुर नो के सपना होया रात में पे अपने जेठे पुत्र दी बलि दे, यहाँ पानी पानी हो जाएगा, क्योंकि यहाँ पानी बिल्कुल नहीं मिलता था।
ਹਾਂ। ਅੱਛਾ ਜੀ,
और उसने बहुटी को पत्थर डाला, लेटर होते उस टाइम, लेटर लिखा तो ऐसी ऐसी बात है भाई, ऐसा ऐसा सपना आया मुझे।
ਅੱਛਾ ਜੀ,
फिर उसने कहा भाई मेरा रहना तो बेकार है, अगर घर वाले की बलि देते
ਅੱਛਾ ਜੀ,
तो इसलिए मेरी बलि दे दो भाई।
ਅੱਛਾ, ਠੀਕ ਹੈ ਜੀ।
फिर उन्होंने वहाँ से आई सज गज के डोले में और ले आया घर। तो बच्चे को भी साथ ले जा रही थी, बच्चा उस उन्होंने बच्चा जाने नहीं दिया, उसको ले जाने नहीं दिया और उसको घर में रख लिया। और उसका डोला जो है जहाँ वहाँ ऊपर रोड निकला है वहाँ से पुल थे वाली तरफ निचली तरफ रखा ना जी, यहाँ रेस्ट करने के लिए थोड़ी देर, वहीं भी पानी निकल गया था।
ਹਾਂਜੀ ਹਾਂਜੀ, ਅੱਛਾ ਜੀ।
और वहाँ से नाला क्रॉस करके पार जाके फिर उधर उसकी जीती खड़ी करके चुनावे सद्दी लै, मिस्त्री सद्दी लै, दबाई थी सै ईटा चढ़ाई करनी।
ਮਤਲਬ ਨੂੰਹ ਨੂੰ ਇੱਟਾਂ ਚਣਵਾਤਾ ਜੀ।
चुनाता जी पैर आगे पुज्जी था, बोले पैर नंगे रख,
ਅੱਛਾ ਜੀ,
फिर मेरे गया ने आना था जे तो पैर छूने पे बच्चे है किसी इतने ऊपर लगे चढ़ने छाती कोल आए मेरे बच्चे दूध पीना इस नंगे रखे और इसके ऊपर चले।
ਅੱਛਾ ਜੀ। ਤੁਸੀਂ ਦੇਖ ਲਓ, ਇੰਨੀ ਦੁਖਦਾਈ ਕਰੂਰ ਦੁਰਘਟਨਾ ਸੀ ਕਿ ਬਾਪੂ ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ, ਦੇਖ ਲਓ।
ये फोन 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 में सुनना इसका।
ਹਾਂਜੀ ਹਾਂਜੀ,
फिर इसकी बलि दे दी जिस वक्त से पूरी ढकती ना, सिर भी नंगा रखा थोड़ा, भाई मेरे के ने आना मेरा सिर घुलना।
ਓਹੋ, ਅੱਛਾ ਜੀ, ਠੀਕ ਹੈ, ਠੀਕ ਹੈ।
ਮਤਲਬ ਦਿਲ ਨੂੰ ਹਿਲਾਉਣ ਵਾਲੀ ਦੁਰਘਟਨਾ ਸੀਗੀ ਨਾ ਜੀ।
बहुत ज़्यादा सुनने योग्य है।
ਤੁਸੀਂ ਦੇਖ ਲਓ, ਜਿਹੜਾ ਵੀ ਇਸ ਦੁਰਘਟਨਾ ਬਾਰੇ ਦੱਸਦਾ ਆ ਤਾਂ ਉਹਦੇ ਅੱਖਾਂ 'ਚ ਹੰਝੂ ਆ ਜਾਂਦੇ, ਦੇਖ ਲਓ ਤੁਸੀਂ।
वो वो पानी नहीं पीते उस गांव के लोग इधर यहाँ का।
ਅੱਛਾ ਜੀ, ਅੱਛਾ, ਪਾਣੀ ਨਹੀਂ ਪੀਂਦੇ ਜੀ ਪਾਣੀ?
यहाँ का तो यहाँ का तो हाँ जी हाँ,
ਅੱਛਾ ਜੀ। ਜਿਹੜਾ ਪਾਣੀ ਨਿਕਲਦਾ ਹੈ ਜੀ ਉਸ ਕੁੰਡ ਵਿੱਚੋਂ, ਕਹਿੰਦੇ ਜਿਹੜੇ ਉਹ ਪਿੰਡ ਦੇ ਲੋਕ ਆ ਪਾਣੀ ਨਹੀਂ ਪੀਂਦੇ, ਕਿਉਂਕਿ ਤੁਸੀਂ ਆਪ ਦੇਖ ਲਓ, ਦਿਲ ਨੂੰ ਹਿਲਾਉਣ ਵਾਲਾ ਇੱਕ ਹੋਇਆ ਸੀਗਾ ਕਿੱਸਾ ਸੀਗਾ, ਤੇ ਸਾਨੂੰ ਵੀ ਮਤਲਬ ਬੜਾ ਦੁੱਖ ਹੋ ਰਿਹਾ।
नहीं पीते। हाँ, किस्सा था।
ਤੇ ਬਾਪੂ ਨਹੀਂ ਦੇਖ ਲਓ ਕਿ ਦੱਸਦੇ ਦੱਸਦੇ ਹੀ ਰੋ ਪਏ ਆ।
और उसके बाद जिस बार जब पानी निकला, उस घर गया उस बच्चे को देखने, तो बच्चा जो है सफ़ेद सांप बनकर कुंड में तैर गया।
ਅੱਛਾ ਜੀ, ਅੱਛਾ ਜੀ। ਹੂੰ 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 ਹੂੰ। ਚਲੋ
वहीं पर रहता था, कुंड में तैरता रहा कोई।
ਠੀਕ ਹੈ, ਠੀਕ ਹੈ। ਅੱਛਾ, ਸੱਪ ਬਣ ਕੇ ਜੀ ਉੱਥੇ।
हाँ, सांप बनकर सफ़ेद रंग का।
ਅੱਛਾ ਜੀ, ਮਤਲਬ ਜਿਹੜਾ ਉਹਨਾਂ ਦਾ ਬੱਚਾ ਸੀਗਾ ਰਾਜੇ ਦੀ ਨੂੰਹ ਦਾ ਜੀ, ਉਹ ਸੱਪ ਬਣ ਗਿਆ ਜੀ, ਹੈਂ?
हाँ जी हाँ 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 जी हाँ। राजा नहीं था वो, जमींदार था हमारे, मजदूर मजदूर खेती बाड़ी करते थे, पानी देते थे ज़मीनों को ना पहले, फिर अब वो पानी ख़त्म हो गया बिल्कुल।
ਅੱਛਾ, ਜ਼ਿਮੀਂਦਾਰ ਸੀਗਾ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ
उसके बाद ये पानी निकला, छप छप लग गई चारों तरफ से।
ਠੀਕ ਹੈ, ਠੀਕ ਹੈ ਜੀ।
अब सारी दुनिया पी रही है। गेड़वी थ्रुआन पैरी गेड़वी इधर तक आता है,
ਮਤਲਬ ਹੁਣ ਸਾਰੀ ਦੁਨੀਆ ਉਹ ਪਾਣੀ ਪੀ ਰਹੀ, ਦੇਖ ਲਓ ਨਾ ਜੀ, ਇੰਨਾ ਬਲੀਦਾਨ ਦੇ ਦਿੱਤਾ ਜੀ, ਹੈਂ।
दुनिया पी रही है। बड़े पहले दूध की धारें चली हैं बोलते,
ਅੱਛਾ ਜੀ,
और उसके बाद वो साफ पानी बन गया।
ਸਾਫ਼ ਪਾਣੀ ਬਣ ਗਿਆ ਜੀ, ਨੀਲਾ ਪਾਣੀ ਹੈ ਜੀ ਕਹਿੰਦੇ ਫਿਰ।
नहरा नहरा बग गया। हाँ, नीला पानी है, बड़ा गहरा था वो।
ਹਾਂਜੀ ਹਾਂਜੀ
अब तो ऊपर से नाला गिरता है ना जी, पत्थर गटा जो कुछ है सारा थोड़ा।
ਹਾਂਜੀ ਹਾਂਜੀ। ਹੂੰ ਹੂੰ ਹੂੰ।
बोला है सात मंजे मंजियाँ दे बाण जेड़ा होता है ना जी, रस्सी, सात मंजियाँ सीधियाँ करके जो है उसमें डूबती हुई सीधा करके जो है इतने, हाँ, ऐसा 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 सुना है मैंने।
ਹਾਂਜੀ ਹਾਂਜੀ। ਅੱਛਾ ਜੀ, ਮੰਜੇ ਦੀਆਂ ਜੀ, ਹੈ ਨਾ? ਇੱਦਾਂ ਦੱਸ ਰਹੇ, ਅਸੀਂ ਪਹਿਲਾਂ ਵੀ ਸੁਣਿਆ ਜੀ ਇਸੇ ਤਰ੍ਹਾਂ। ਠੀਕ ਹੈ। ਤੇ ਜਿਹੜਾ
गाथा आती है, फोन में आ जाती है फिर हाँ, बोलने पर पता नहीं।
ਅੱਛਾ ਆ ਜਾਂਦੀ ਕਥਾ ਜੀ। ਤੇ ਰੁਕਮਣੀ ਕੁੰਡ ਦੇ ਨਾਂ ਨਾਲ ਜਾਣਿਆ ਜਾਂਦਾ ਜੀ ਨਾ ਜੀ।
हाँ जी हाँ, रुकनी कुंड।
ਤੇ ਜਿਹੜਾ ਉਹਨਾਂ ਦਾ ਬੱਚਾ ਜੀ, ਉਹ ਅੱਜ ਵੀ ਹੈਗਾ ਜੀ ਸੱਪ ਦੇ ਕਿੱਦਾਂ? ਨਹੀਂ ਜੀ?
अभी तो नजर नहीं आता है जी, पता नहीं, हाँ पता नहीं क्या बात है।
ਅੱਛਾ, ਅਭੀ ਨਹੀਂ ਆਉਂਦਾ। ਪਹਿਲਾਂ ਦੇਖਿਆ ਹੈ ਸੱਪ ਦੇ ਦੂਏ ਵਿੱਚ ਨਾ ਜੀ।
हाँ हाँ, पहले बोला था उस दिन वो जो है घर में उसका धाड़ पड़ा हुआ था, और वो कुंड में जो है सांप बन के तैरने लग गया था, छोटा सा।
ਅੱਛਾ ਜੀ। ਓਹੋ। ਹੂੰ ਹੂੰ।
अब पता नहीं इसके बाद।
ਕਹਿੰਦੇ ਜੀ ਉਹਨਾਂ ਦੇ ਜਿਹੜੇ ਬਾਲ ਸੀਗੇ ਉਹ ਜੰਗਲ ਦੇ ਵਿੱਚ ਤਬਦੀਲ ਹੋ ਗਏ ਸੀਗੇ ਕਹਿੰਦੇ ਜੀ, ਕੇਸ ਸੀਗੇ ਜਿਹੜੇ।
ऐसा तो मैंने नहीं सुना, वैसे गाथा में तो यही गाते हैं, सुंदर कुमार जी गाते हैं, बंदला से थे वो, डमरू बजाते थे वो।
ਅੱਛਾ ਅੱਛਾ ਜੀ, ਸਮਝ ਗਿਆ ਜੀ, ਸਮਝ ਗਿਆ ਜੀ।
हाँ जी, आपके घर Punjab ਹੁਸ਼ਿਆਰਪੁਰ ਤੋਂ ਹੋ ਠੀਕ ਹੈ ਠੀਕ ਹੈ ਠੀਕ ਹੈ ਠੀਕ, ਮੈਂ ਸਮਝ ਗਿਆ।
ਹੁਸ਼ਿ- Hoshiarpur ਜੀ, Punjab ਤੋਂ। ਹਾਂਜੀ ਹਾਂਜੀ।
ਇਧਰੋਂ ਇਧਰੋਂ ਆਏ ਤੁਸੀਂ ਫੋਰ ਲਾਈਨ ਹੋ ਗਈ ਇਧਰ।
ਠੀਕ ਆ ਬਾਬਾ। ਹਾਂਜੀ, ਇੱਧਰੋਂ ਆਏ ਜੀ। ਹਾਂਜੀ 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 ਹਾਂਜੀ।
ਚਲੋ ਠੀਕ ਆ ਬਾਪੂ ਜੀ।
ले आ जाओ, ठंडा पी लो।
ਨਹੀਂ ਨਹੀਂ ਜੀ, ਬਹੁਤ ਨਹੀਂ ਨਹੀਂ ਬਾਪੂ ਜੀ, ਮੇਰੀ ਮੇਰੀ ਗੱਲ ਤਾਂ ਨਹੀਂ, ਉਹ ਤਾਂ ਹੈ ਬਾਪੂ ਜੀ, ਮੰਨੋ
तो इतना ही दूर आए क्या है, मेरा क्या खाना तुझे अपनी किस्मत खाना। आ जाओ बेटे, बेटे आ जाओ, कुछ नहीं,
ਤੁਹਾਡੇ ਨਾਲ ਮੇਲ ਹੋ ਗਿਆ ਜੀ, ਇੰਨਾ ਪਿਆਰ ਮਿਲਿਆ, ਤੁਸੀਂ ਦੱਸਿਆ ਇੰਨਾ ਜੀ, ਹੋਰ ਕੀ ਚਾਹੀਦਾ।
ये आ जाओ पक्की।
ਦੇਖ ਲਓ ਬਾਪੂ ਹੁਣੀ ਕਹਿੰਦੇ ਕਿ ਇਦਾਂ ਨਹੀਂ ਜਾਣ ਦੇਣਾ ਤੇ ਤੁਸੀਂ ਆਏ ਆ ਮਹਿਮਾਨ ਬਣ ਕੇ ਤਾਂ ਕੁਛ ਪੀ ਕੇ ਜਾਵੋ, ਸਾਨੂੰ ਚੰਗਾ ਨਹੀਂ ਲੱਗਦਾ ਇਦਾਂ। ਬਾਪੂ ਜੀ ਰਹਿਣ ਦਿਓ ਤੁਸੀਂ।
और लो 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 चलो, तुम आना होशियारपुर से
ਨਹੀਂ ਨਹੀਂ, ਮੇਰੀ ਗੱਲ ਸੁਣੋ ਬਾਪੂ ਜੀ, ਅਸੀਂ ਰਸਤੇ 'ਚ ਪਾਣੀ ਪੂਣੀ ਪੀ ਕੇ ਆਏ ਆ, ਮੇਰੀ ਗੱਲ ਸੁਣੋ।
फैंटा लिमका केड़ा फैंटा पीना, लिमका पीना और कोक पीना, मुझे बताओ।
ਉਹ ਨਹੀਂ, ਮੇਰੀ ਗੱਲ ਤਾਂ ਸੁਣੋ, ਅਸੀਂ ਪੀ ਕੇ ਆਏ ਆ, ਪਾਣੀ ਪਿਲਾਓ।
और
ਕਹੋਗੇ ਜੋ ਪਾਣੀ ਦੇ ਨਾਲ ਗੱਲ ਬਣਨੀ ਹੈ ਜੀ, ਉਹ ਪਾਣੀ ਨਹੀਂ ਆ, ਬਸ ਪਾਣੀ ਪਿਲਾ ਦਿਓ ਸਾਨੂੰ ਬਸ।
लो सही फ्रिज का पी लेना जी,
ਹਾਂਜੀ ਹਾਂਜੀ ਹਾਂਜੀ
इस तरह की गिलास को
ਹਾਂਜੀ ਹਾਂਜੀ, ਗਲਾਸ।
आप क्यों खड़े हैं बाहर?
ਬਹੁਤ ਬਹੁਤ ਧੰਨਵਾਦ ਜੀ।
हमारा क्या है, आप आपका ही है, उस भगवान का है।
ਠੀਕ ਆ ਬਾਪੂ ਜੀ।
लता नहीं गप बनी ले देख लो, पी लो, हम क्या रहता मेरे को।
ਹਾਂਜੀ, ਨਹੀਂ ਨਹੀਂ, ਵਾਹ ਵਾਹ ਜੀ, ਬਹੁਤ ਬਹੁਤ ਧੰਨ। ਨਹੀਂ ਨਹੀਂ ਬਾਪੂ ਜੀ, ਚਾਹ ਪਾਣੀ ਅਸੀਂ ਪੀ ਲਿਆ ਸੀ। ਹਾਂਜੀ। ਇੰਨਾ ਸੋਹਣਾ ਕੁਦਰਤ ਦਾ ਨਜ਼ਾਰਾ ਦੇਖ ਕਿਹਨੂੰ ਵਧੀਆ ਨਹੀਂ ਲੱਗੂਗਾ। ਇੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ, ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜਿੰਨੀ ਉੱਚੀ ਪਹਾੜੀ ਸੀ ਉਨੀ ਡੂੰਘੀ ਖਾਈ ਆ। ਰਸਤੇ ਵਿੱਚ ਬੱਕਰੀਆਂ ਨਜ਼ਰ ਆਈਆਂ ਸਾਨੂੰ। ਨਮਸਤੇ ਜੀ, ਰੁਕਮਣੀ ਕੁੰਡ ਜੀ ਆਓ ਸਾਹਮਣੇ ਆ ਜੀ। ਠੀਕ ਆ, ਠੀਕ ਆ ਜੀ। ਇੱਥੇ ਜ਼ਿਆਦਾ ਭੇਡਾਂ ਬੱਕਰੀਆਂ ਰੱਖੀਆਂ ਹੋਈਆਂ ਜੀ ਲੋਕਾਂ ਨੇ। ਅਸੀਂ ਮਾਤਾ ਰੁਕਮਣੀ ਕੁੰਡ ਪਹੁੰਚ ਗਏ ਆ। ਬਾਈਕ ਅਸੀਂ ਲਾਤੀ ਆ ਸਾਈਡ ਤੇ, ਬੋਰਡ ਲੱਗਾ ਹੋਇਆ ਤੁਸੀਂ ਪੜ੍ਹ ਸਕਦੇ ਆ, ਲਿਖਿਆ ਹੋਇਆ ਮਾਤਾ ਰੁਕਮਣੀ ਕੁੰਡ। ਹੁਣ ਸਾਨੂੰ ਪੈਦਲ ਚੱਲ ਕੇ ਰੁਕਮਣੀ ਕੁੰਡ ਤੱਕ ਪਹੁੰਚਣਾ ਪੈਣਾ ਆ। ਕਾਫੀ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਆ।
ਕਿੰਨੀ ਉੱਚੀ ਪਹਾੜੀ ਆ, ਪਹਾੜੀ ਦੇ ਥੱਲੇ ਇਹ ਪਵਿੱਤਰ ਕੁੰਡ ਆ।
कुत्थै दवाई ही यहाँ पर।
ਨਮਸਤੇ ਜੀ।
नमस्ते।
ਹਾਂਜੀ, ਇਹ ਦੱਸੋ ਜੀ ਸਾਡੇ ਦਰਸ਼ਕਾਂ ਨੂੰ ਮਾਤਾ ਬਾਰੇ ਦੱਸੋ ਜੀ।
<laughs> सौह्रे दवाई ही ना बांह्, ते बाईं च पानी निकलदा हा।
ਅੱਛਾ ਜੀ। ਅੱਛਾ ਜੀ।
फिर बोले भाई जेठिया भगवा दी बलि देनी, तां पानी निकलेआ हा इत्थै।
ਅੱਛਾ ਜੀ। ਤਾਂ ਨਿਕਲਿਆ ਜੀ। ਬਹੁਤ ਦਰਦਨਾਕ ਸ- ਘਟਨਾ ਸੀਗੀ ਜੀ ਇਹ।
हां।
ਅੱਛਾ ਜੀ, ਜੀਂਦਿਆਂ ਨੂੰ ਇੱਟਾਂ ਚਣਾਤਾ ਜੀ।
हां, जींदे च ईटा च चनाई ते हा।
ਠੀਕ ਹੈ ਜੀ। ਅੱਛਾ ਜੀ, ਤੁਹਾਡੀ ਬਹੁਤ ਸ਼ਰਧਾ ਲੱਗਦੀ ਜੀ।
हां।
ਅੱਛਾ, ਕਿੱਥੋਂ ਆਏ ਤੁਸੀਂ ਜੀ?
असें आए जाऊ से।
ਕਿਤਨੀ ਕਿੰਨੀ ਦੂਰ ਆ ਜੀ ਆਪਣਾ?
जाऊ काफी दूर आ।
ਕਾਫੀ ਦੂਰ ਤੋਂ ਆਏ ਆ।
अस नैनी देवी थे गए पहले।
ਅੱਛਾ, ਨੈਣਾ ਦੇਵੀ ਮਾਤਾ ਦੇ ਕੋਲ ਆ ਨਾ ਜੀ।
हां।
ਦੇਖ ਲਓ ਤੁਸੀਂ ਕਿੰਨੀ ਦੂਰੋਂ ਸ਼ਰਧਾਲੂ ਆਉਂਦੇ ਆ, ਜਿਨ੍ਹਾਂ ਦਾ ਮਾਤਾ ਪ੍ਰਤੀ ਇੱਕ ਨਿਸ਼ਚਾ ਆ, ਇੱਕ ਪਿਆਰ ਆ।
हां। हां, प्यारा।
ਠੀਕ ਆ ਮਾਤਾ ਜੀ।
ठीक है भाई।
ਚਲੋ ਹੁਣ ਅਸੀਂ ਤੁਹਾਨੂੰ ਮਾਤਾ ਰੁਕਮਣੀ ਕੁੰਡ ਦੇ ਦਰਸ਼ਨ ਕਰਵਾਉਂਦੇ ਆ। ਤੁਸੀਂ ਥੱਲੇ ਨਜ਼ਰ ਮਾਰੋ, ਇੱਕ ਉੱਚੀ ਪਹਾੜੀ ਦੇ ਥੱਲੇ ਕਿੰਨਾ ਵਿਸ਼ਾਲ ਕੁੰਡ ਆ। ਨੀਲਾ ਪਾਣੀ ਜਿਹੜਾ ਸ਼ੀਸ਼ੇ ਵਾਂਗ ਸਾਫ਼ ਆ। ਉੱਪਰਲਾ ਦ੍ਰਿਸ਼ ਦੇਖ ਹਰ ਕੋਈ ਹੈਰਾਨ ਹੋ ਜਾਏਗਾ ਕਿ ਸਾਡੇ Punjab ਦੇ ਲਾਗੇ ਇਸ ਤਰ੍ਹਾਂ ਦਾ ਨਜ਼ਾਰਾ ਹੋ ਸਕਦਾ ਆ। ਸ਼ਰਧਾਲੂ ਇੱਥੇ ਕਾਫੀ ਆਉਂਦੇ ਆ, ਬਹੁਤ ਜ਼ਿਆਦਾ ਸ਼ਰਧਾ ਆ। ਮਾਤਾ ਰੁਕਮਣੀ ਦਾ ਮੰਦਿਰ ਵੀ ਇੱਥੇ ਬਣਿਆ ਹੋਇਆ ਆ। ਬਾਪੂ ਜੀ, ਤੁਸੀਂ ਵੀ ਦੱਸੋ ਮਾਤਾ ਬਾਰੇ, ਇੱਥੇ ਤੁਸੀਂ ਪਹੁੰਚੇ ਆ, ਇੱਥੇ ਦੀ ਜਿਹੜੀ ਹਿਸਟਰੀ ਆ, ਕੀ ਹਿਸਟਰੀ ਆ, ਥੋੜਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
हाँ जी हाँ जी हाँ जी। ये पहले शुरू में यहाँ पानी नहीं होता था।
ਠੀਕ ਹੈ ਜੀ।
फिर राजे के टाइम की बात है।
ਠੀਕ ਹੈ ਜੀ।
राजे को हो गया सपना,
ਠੀਕ ਹੈ ਜੀ।
पर वहाँ सपना हुआ तो मतलब इसका नाम था रुक्मणी, इसका प्यो की है पहले साइड डैम के पहले से
ਠੀਕ ਹੈ ਜੀ।
शादी की थी पारा की थी। फिर इस राजे को सपना हुआ था तो बोले जी भाई यहाँ पानी नहीं मिलेगा, ऐसा बलि देना पड़ेगी।
ਠੀਕ ਹੈ ਜੀ।
और राजे बहुत बलि दी थी यहाँ, तब जाके ये पानी निकला हुआ।
ਤਾਂ ਦਿਲੋਂ ਕਿੱਡਾ ਤਗੜਾ ਬਲੀਦਾਨ ਦਿੱਤਾ ਜੀ ਹੈ।
हाँ जी हाँ जी हाँ जी।
ਠੀਕ ਹੈ। ਤੁਸੀਂ ਕਿੰਨੀ ਵਾਰ ਆ ਗਏ ਜੀ ਇੱਥੇ?
मैं तो काफ़ी बार आया यहाँ।
ਕਾਫੀ ਵਾਰ ਆ ਗਏ। ਤੇ ਹੋਰ ਦੱਸੋ ਜੀ, ਇੱਥੇ ਨਹਾਉਣ ਦੇ ਨਾਲ ਕੀ ਕੀ ਫਾਇਦੇ ਹੁੰਦੇ ਆ ਇੱਥੇ ਆ ਕੇ?
वो फायदे तो बहुत होंगे, तिनारे बच्चे नहीं होंगे, तिनारे बच्चे हो जाते हैं।
ਅੱਛਾ ਜੀ, ਇੱਥੇ ਨਹਾਉਣ ਨਾਲ।
इसे सुख ना मनी इसे पूरी हो जाती मतलब।
ਠੀਕ ਹੈ, ਠੀਕ ਹੈ ਜੀ।
हाँ जी हाँ जी
ਚਲੋ, ਠੀਕ ਹੈ ਜੀ।
ठीक।
ਚਲੋ ਹੁਣ ਅਸੀਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਦਰਸ਼ਨ ਕਰਵਾ ਦਈਏ।
ਬਹੁਤ ਸੰਘਣਾ ਜੰਗਲ ਆ ਕੁੰਡ ਦੇ ਆਲੇ ਦੁਆਲੇ, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਆ, ਪੂਰਾ ਸ਼ਾਂਤ ਮਾਹੌਲ ਆ। ਇਸ ਜਗ੍ਹਾ ਸ਼ਰਧਾਲੂ ਆ ਕੇ ਕਾਫੀ ਸਮਾਂ ਰਹਿੰਦੇ ਆ, ਕਿਸੇ ਦਾ ਇੱਥੋਂ ਜਲਦੀ ਜਾਣ ਨੂੰ ਦਿਲ ਨਹੀਂ ਕਰਦਾ, ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਇੱਥੇ। ਹੁਣ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਜਾਵਾਂਗੇ ਜਿਹੜੇ ਇੱਥੇ ਮੰਦਿਰ ਬਣੇ ਹੋਏ ਆ। ਤੇ ਪਹਿਲਾਂ ਭੋਲੇਨਾਥ ਦਾ ਮੰਦਿਰ ਆ, ਸ਼ਿਵਲਿੰਗ ਬਣੀ ਹੋਈ ਆ, ਤੁਸੀਂ ਦਰਸ਼ਨ ਕਰ ਸਕਦੇ ਆ। ਹੁਣ ਅਸੀਂ ਤੁਹਾਨੂੰ ਮਾਤਾ ਰੁਕਮਣੀ ਜੀ ਦੇ ਦਰਸ਼ਨ ਕਰਾਵਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਕਰੋ ਦਰਸ਼ਨ ਮਾਤਾ ਰੁਕਮਣੀ ਦੇ। ਮਾਤਾ ਜੀ, ਤੁਹਾਡੀ ਇੱਥੇ ਡਿਊਟੀ ਆ? ਅੱਛਾ, ਤੁਸੀਂ ਪ੍ਰਸ਼ਾਦ ਵਗੈਰਾ ਦੇਖਭਾਲ ਕਰਦੇ ਇੱਥੇ ਨਾ ਜੀ?
ਹਾਂਜੀ।
ਇਹ ਕਿੰਨੇ ਸਮੇਂ ਤੋਂ ਕਰਦੇ ਤੁਸੀਂ?
ਕਈਆਂ ਸਾਲਾਂ ਤੇ ਆ।
ਅੱਛਾ ਜੀ, ਬਹੁਤ ਸਾਲਾਂ ਤੋਂ ਕਰਦੇ ਆ। ਚਲੋ, ਤੁਹਾਨੂੰ ਕਿੱਦਾਂ ਲੱਗ ਰਿਹਾ ਜੀ ਇੱਥੇ ਸੇਵਾ ਕਰਕੇ? ਵਧੀਆ ਲੱਗ ਰਿਹਾ ਮਾਤਾ ਜਾਂ ਇੱਥੇ?
ਸੇਵਾ ਕਰਨੇ ਆਪਣਾ ਹੀ ਅੱਗਾ।
ਅੱਛਾ ਅੱਛਾ, ਠੀਕ ਹੈ, ਠੀਕ,
ਸੇਵਾ ਕਰਗੇ ਤਾਂ ਹੀ ਨਹੀਂ ਉਹ ਆਈ ਹੈ ਕੁਛ।
ਸਹੀ ਸਹੀ ਗੱਲ ਹੈ ਜੀ।
ਹੈਂ।
ਬਿਲਕੁਲ ਨਾਲ ਬਜਰੰਗ ਬਲੀ ਜੀ ਦੀ ਮੂਰਤੀ ਆ। ਬਹੁਤ ਸ਼ਾਂਤਮਈ ਜਗ੍ਹਾ ਆ। ਤੁਸੀਂ ਵੀ ਦੱਸੋ ਜੀ, ਮਾਤਾ ਦੇ ਆ ਕੇ ਕਿੱਦਾਂ ਲੱਗਿਆ ਤੁਹਾਨੂੰ ਇੱਥੇ?
ਸਾਨੂੰ ਬਹੁਤ ਅੱਛਾ ਲੱਗਦਾ ਹੈ।
ਠੀਕ ਹੈ ਜੀ।
ਅਸੀਂ ਇੱਥੇ ਦੇ ਰਹਿਣੇ ਵਾਲੇ ਹੈ।
ਅੱਛਾ, ਤੁਸੀਂ ਇੱਥੇ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ।
ਤੇ ਤੁਸੀਂ ਫਿਰ ਕਿੰਨੇ ਟਾਈਮ?
ये मेरे भाई आए, भाई भाभी आए हैं।
ਅੱਛਾ ਅੱਛਾ ਜੀ।
हाँ जी।
ਤੇ ਤੁਸੀਂ ਕਿੰਨੇ ਟਾਈਮ ਬਾਅਦ ਆ ਜਾਂਦੇ ਇੱਥੇ ਜੀ?
हम तो हर साल आते रहते हैं, जैसे मेला होता है तब आते रहते हैं।
ਅੱਛਾ, ਆਤੇ ਰਹਿਤੇ ਆ, ਠੀਕ ਹੈ।
हाँ, जब हमारा दिल करे तब आ जाते हैं <laughs> बस।
ਅੱਛਾ, ਮਤਲਬ ਇੰਨੀ ਤੁਸੀਂ ਲਾ ਲਓ ਕਿ ਸ਼ਰਧਾ ਤੁਹਾਡੀ, ਵਿਸ਼ਵਾਸ ਆ ਜੀ।
इतना हाँ, विश्वास है एक अपना। हाँ जी।
ਤੇ ਮਾਤਾ ਦੀ ਥੋੜ੍ਹੀ ਹਿਸਟਰੀ ਦੱਸ ਦਿਓ ਜੀ ਇੱਕ ਵਾਰ ਸਾਡੇ ਦਰਸ਼ਕਾਂ ਨੂੰ।
इनके यहाँ से मेरी भी मन्नता पूरी हुई है, जैसे मैंने कुछ किया, मांगा था, जब मेरा पूरा हुआ तो मैंने यहाँ आके अपना मन्नता उनके पास चरणों में अर्पित की है।
ਠੀਕ ਹੈ ਜੀ।
जी।
ਤੇ ਕਹਿੰਦੇ ਇੱਥੇ ਇੱਕ ਬਹੁਤ ਵੱਡਾ ਬਲੀਦਾਨ ਦਿੱਤਾ ਮਾਤਾ ਨੇ ਕਹਿੰਦੇ, ਹੈ ਨਾ, ਇੱਟਾਂ ਦੇ ਵਿੱਚ ਕਹਿੰਦੇ ਚਣਾ
हाँ जी, हाँ जी, हाँ जी। हाँ, वो दिया है क्योंकि उन्होंने हमारा इसको देखा भाई यहाँ पे पानी नहीं है, उन्होंने भला किया है हमारे लिए, है ना, तो इसलिए उनको आशीर्वाद यही कह सकते हैं।
ਭਲਾ ਗਿਆ। ਸਹੀ ਬਾਤ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਇੱਕ ਚੀਜ਼ ਦੱਸੋ ਜੀ, ਇੱਧਰ ਕਿਉਂ ਬੰਨ੍ਹਦੇ ਆ? ਨਾਲ ਨਾਲ ਅਸੀਂ ਦੇਖਿਆ ਕਿ ਉਹ ਜਿਹੜੇ ਆਪਣੇ ਚੁੰਨੀ ਵਗੈਰਾ ਬੰਨੀ ਹੋਈ ਹੈ, ਇਹਦਾ ਕੀ ਕਾਰਨ ਹੈ ਜੀ?
हाँ जी।
ਥੋੜ੍ਹਾ ਦੱਸ ਦਿਓ।
ਇਹਦਾ ਇਹ ਕਾਰਨ है ना, जब अपनी कोई हमारी श्रद्धा होती है ना, तो उसमें एक बांध के रख देते हैं, जब हमारी वो मन्नत पूरी हो जाती है तो उसको आके खोल देते हैं।
ਹਾਂਜੀ, ਖੋਲ ਦੇਤੇ हैं ਜੀ, ਹੈ ਨਾ, ਤभी ਇਹ ਸਾਥ ਸਾਥ ਬਣੇ ਹੋਏ ਹੈ ਨਾ।
वो बस इस इसका ही राज है।
ਠੀਕ ਹੈ, ਠੀਕ ਹੈ ਜੀ। ਤੇ ਤੁਸੀਂ ਵੀ ਦੱਸੋ ਜੀ।
ਮਾਤਾ ਦੇ ਇੱਥੇ ਆਏ ਆ ਦਰਸ਼ਨ ਵਾਸਤੇ?
ਅਸੀਂ ਵੀ ਦਰਸ਼ਨ ਕਰਨੇ ਵਾਸਤੇ ਆਏ ਜੀ।
ਤੇ ਪਹਿਲੀ ਵਾਰ ਆਏ ਆ ਜਾਂ?
ਹਾਂਜੀ ਹਾਂਜੀ।
ਅੱਛਾ, ਪਹਿਲੀ ਵਾਰ ਆਏ ਆ।
ਹਾਂਜੀ।
ਠੀਕ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਠੀਕ ਲੱਗਿਆ, ਵਧੀਆ ਮਾਤਾ ਦਾ ਦਰਬਾਰ, ਝੀਲ ਅੱਛੀ ਹੈ।
ਠੀਕ ਹੈ ਜੀ।
ਹਾਂਜੀ, ਸ਼ਰਧਾਲੂ ਵੀ ਆਏ ਹੋਏ ਹੈ।
ਹਾਂਜੀ, ਸ਼ਰਧਾਲੂ ਤਾਂ ਬਹੁਤ ਆਉਂਦੇ ਆ ਜੀ ਇੱਥੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਵਧੀਆ ਲੱਗਿਆ ਇੱਥੇ ਆ ਕੇ ਨਾ ਜੀ?
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਇੱਕ ਵਾਰ ਫੇਰ ਦੁਬਾਰਾ ਦਿਖਾ ਦਈਏ ਕਿ ਆਹ ਪਾਈਪ ਜਿਹੜੀ ਆ ਤੁਸੀਂ ਦੇਖ ਰਹੇ ਆ, ਇਹ ਇਸ ਕੁੰਡ ਤੋਂ ਪਿੰਡ ਵੱਲ ਨੂੰ ਵੱਧਦੀ ਆ। ਕਹਿੰਦੇ ਕਿ ਕਾਫੀ ਦੂਰ ਦੂਰ ਤੱਕ ਇਸ ਕੁੰਡ ਤੋਂ ਪਿੰਡਾਂ ਨੂੰ ਪਾਣੀ ਜਾਂਦਾ ਆ। ਇਹ ਜੋ ਤੁਹਾਨੂੰ ਘਾਹ ਦਿਖਾਈ ਦੇ ਰਿਹਾ ਆ, ਇਹ ਮਾਤਾ ਰੁਕਮਣੀ ਦੀਆਂ ਜਟਾਵਾਂ ਆ, ਵਾਲ ਆ, ਜੋ ਇੱਥੇ ਦੇ ਲੋਕਾਂ ਦਾ ਕਹਿਣਾ ਆ। ਤੇ ਬਿਲਕੁਲ ਨਾਲ ਨਾਲ ਤੁਸੀਂ ਦੇਖੋਗੇ ਜਿੰਨੇ ਵੀ ਤੁਹਾਨੂੰ ਘਾਹ ਵਗੈਰਾ ਦਿਸਣਗੇ, ਇਹ ਸਭ ਜਟਾਵਾਂ ਆ। ਆ ਲਓ ਪੀਵੀ ਸਾਈਡ ਨੇ YouTube Facebook ਤੇ ਨਾ ਤਿੰਨਾਂ ਤੇ। ਹਾਂਜੀ ਹਾਂਜੀ, YouTube ਤੇ ਆਇਆ, ਹਾਂਜੀ Facebook। ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚ ਸਕਣ। ਅੱਜ ਅਸੀਂ ਵਾਪਸ ਫਿਰ ਹੋਟਲ ਦੇ ਵਿੱਚ ਪਹੁੰਚਣਾ ਆ ਤੇ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਜੇ ਕੋਈ ਸਾਨੂੰ ਹੋਰ ਵਧੀਆ ਜਗ੍ਹਾ ਲੱਗੀ ਤਾਂ ਉਹ ਤੁਹਾਨੂੰ ਦਿਖਾਵਾਂਗੇ, ਨਹੀਂ ਤਾਂ ਫਿਰ ਅਸੀਂ ਬਿਲਾਸਪੁਰ ਤੋਂ ਅੱਗੇ ਸ਼ਿਮਲੇ ਵੱਲ ਨਿਕਲ ਜਾਂਗੇ।